ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਹਨਾ ਆਪਣੇ ਬੱਚਿਆਂ ਦੇ ਪਟਕਾ, ਬੁਆਏਜ਼ ਦੇ ਤੇ ਕਈ ਗਰਲਸ ਦੇ ਵੀ ਬੰਨ੍ਹਦੇ ਨੇਗੇ, ਉਹ ਪਟਕਾ ਹਨਾ ਕਿਵੇਂ ਨਾ ਤੁਹਾਨੂੰ ਬੰਨ੍ਹਣਾ ਦੱਸਾਂਗੇ ਤੇ ਨਾਲੇ ਬਣਾਉਣਾ ਦੱਸਾਂਗੇ ਵੀ ਉਹ ਪਟਕਾ ਜਿਹੜਾ ਕਿਉਂ ਵੀ ਉਹ ਕਿਵੇਂ ਵੀ ਬੱਚੇ ਦੇ ਹਿਸਾਬ ਨਾਲ ਬਣਾਇਆ ਜਾਂਦਾ। ਜਿਹੜਾ ਇਹ ਪਟਕਾ ਹੈ ਜੀ, ਦੇਖੋ ਹਨਾ, ਇਹ ਮਲਮਲ ਦੇ ਕੱਪੜੇ ਦਾ ਬਣਾਉਣੇ ਆ ਆਪਾਂ, ਬੈਲ ਦਾ। ਜਿਹੜੇ ਬੱਚੇ ਲਈ ਆਪਾਂ ਨੇ ਇਹ ਪਟਕਾ ਬਣਾਉਣਾ ਹੈ, ਕਿਉਂਕਿ ਕਈ ਵਾਰ ਪਟਕਾ ਵੱਡਾ ਛੋਟਾ ਰਹਿ ਜਾਂਦਾ। ਦੇਖੋ, ਇਹਦੀ ਮੈਂ ਤੁਹਾਨੂੰ ਮਿਣਤੀ ਦੱਸਦਾ, ਤੁਸੀਂ ਇਸ ਤਰ੍ਹਾਂ ਹਨਾ ਜਿਹੜਾ ਬੱਚਾ ਹੈਗਾ ਉਹਦਾ ਇਸ ਤਰ੍ਹਾਂ ਨਾਪ ਲੈਣਾ ਹੈ। ਪਿੱਛੋਂ ਤੁਸੀਂ ਇੰਚੀ ਟੇਪ ਉਹਦੇ ਐਵੇਂ ਜੂੜੇ ਤੱਕ ਇਹ ਇਸ ਤਰ੍ਹਾਂ ਨਾਪ ਲੈਣਾ ਤੁਸੀਂ। ਜਦੋਂ ਬੱਚੇ ਦਾ ਪਟਕਾ ਬਣਾਉਣਾ ਤੁਸੀਂ ਨਾਪ ਲੈਣਾ ਹੈ, ਠੀਕ ਹੈ। ਦੇਖੋ, ਇਹ 25 ਇੰਚ ਆ ਰਿਹਾ ਇਹਦੇ ਜੂੜੇ ਸਮੇਤ। ਇਹ ਜਿਹੜਾ ਪਟਕਾ ਹੈ ਆਪਾਂ ਬਿਨਾਂ ਤਣੀਆਂ ਵਾਲਾ ਬਣਾਵਾਂਗੇ। ਇਹ 25 ਇੰਚ ਆ ਰਿਹਾ, ਇਹਦੇ ਵਿੱਚ 5 ਇੰਚ ਆਪਾਂ ਪਲੱਸ ਕਰਕੇ ਹਨਾ 30 ਇੰਚ ਹੋ ਗਿਆ। 30 ਇੰਚ ਜਿਹੜਾ ਇਹ ਮੂਹਰੋਂ ਉਹਦੀ ਕੰਨੀ, ਇਹ ਜਿਹੜਾ ਪਟਕਾ ਹੁੰਦਾ ਇਹਦੇ ਮੂਹਰੇ ਔਰ ਪਿੱਛੇ ਦੋਵੇਂ ਸਾਈਡ ਕੰਨੀਆਂ ਰੱਖੀਆਂ ਜਾਂਦੀਆਂ ਨੇ। ਲੇਕਿਨ ਇਹ ਜਿਹੜਾ ਪਟਕਾ ਹਨਾ ਛੋਟੇ ਬੱਚਿਆਂ ਲਈ ਹੁੰਦਾ, ਤਾਂ ਉਹਨਾਂ ਲਈ ਇਹ ਪਟਕਾ ਜਿਹੜਾ ਜਿੰਨਾ ਉਹਨਾਂ ਦੇ ਸਿਰ ਦਾ ਘੇਰ ਆਉਂਦਾ ਉਹਦੇ ਹਿਸਾਬ ਨਾਲ ਉਹਨਾਂ ਨੂੰ ਜਿਹੜੀ ਲੀਰ ਹੈ ਇੱਕ ਸਾਈਡ ਤੋਂ ਲਾਹੀ ਜਾਂਦੀ ਹੈ। ਲੇਕਿਨ ਜਿਹੜੇ ਐਡੇ ਬੱਚੇ ਨੇਗੇ ਹਨਾ, 7-8 ਸਾਲ ਤੋਂ ਉੱਪਰ ਦੇ ਬੱਚੇ, ਉਹਨਾਂ ਦੇ ਦੋਵੇਂ ਪਾਸੇ ਆਪਾਂ ਕੰਨੀਆਂ ਰੱਖ ਕੇ ਜਿਹੜੀ ਉਹਦਾ ਪਣਾ ਹੁੰਦਾ ਉਹ ਲੇੜਿਆ ਜਾਂਦਾ ਹੈਗਾ। ਆਹ ਦੇਖੋ, ਇਸ ਤਰ੍ਹਾਂ ਮੈਂ ਤੁਹਾਨੂੰ ਦਿਖਾਉਣੀ ਆ। ਜਿਵੇਂ ਆਹ ਪਟਕਾ ਦੇਖੋ, ਇਹਦੀ ਆਹ ਕੰਨੀ ਆ, ਠੀਕ ਹੈ। ਇਹ ਕੰਨੀ ਜਿਹੜੀ ਤੁਸੀਂ ਬੱਚੇ ਦੇ ਹਿਸਾਬ ਨਾਲ ਰੱਖਣੀ ਹੈਗੀ, ਜਿੰਨਾ ਉਹਦਾ ਜੂੜੇ ਤੱਕ ਆਉਂਦਾ ਨਾਪ ਕੇ ਉਹ 'ਚ 5 ਇੰਚ ਪਲੱਸ ਕਰਨਾ ਤੁਸੀਂ। ਲੇੜਿਆ ਹੋਇਆ ਪਟਕਾ ਜਿਹੜਾ ਓਨਾ ਤਿਆਰ ਹੋਣਾ ਚਾਹੀਦਾ। ਜਿਹੜਾ ਆਹ ਤੁਸੀਂ ਲੇੜ ਮੋੜਨਾ ਆਲੇ ਦੁਆਲੇ ਦੋਨੇ ਸਾਈਡਾਂ ਤੇ, ਇਹਦਾ ਮਾਰਜਨ ਤੁਸੀਂ ਅਲੱਗ ਰੱਖਣਾ। 5 ਇੰਚ ਪਟਕਾ ਜਿੰਨੀ ਉਰੇ ਤੱਕ ਲੈਂਥ ਆਉਂਦੀ ਹੈ, ਪਲੱਸ 5 ਇੰਚ ਤਿਆਰ ਹੋਣਾ ਚਾਹੀਦਾ ਪਟਕਾ, ਠੀਕ ਹੈ। ਤੇ ਜਿਹੜੀ ਇਹਦੀ ਆਹ ਵਾਲੀ ਹੈ, ਦੇਖੋ ਆਹ ਪਣਾ ਹੁੰਦਾ ਇਹਦਾ, ਇਹ ਪਣਾ ਹੁੰਦਾ, ਇਹ ਸਾਰਾ ਹੀ ਰੱਖਿਆ ਜਾਂਦਾ ਤੇ ਇੱਕ ਕੰਨੀ ਇਹਦੇ ਇੱਧਰਲੀ ਸਾਈਡ ਆ ਜਾਂਦੀ ਹੈ। ਆਪਾਂ ਇੱਧਰਲਾ ਪਾਸਾ ਵੀ ਬੰਨ੍ਹ ਸਕਦੇ ਹਾਂ ਹਨਾ, ਕਈ ਵਾਰ ਕੰਨੀ ਘਸ ਜਾਂਦੀ ਹੈ ਇੱਕ ਕੰਨੀ, ਤਾਂ ਆਪਾਂ ਇੱਧਰਲਾ ਪਾਸਾ ਵੀ ਬੰਨ੍ਹ ਸਕਦੇ ਹਾਂ। ਇਹ ਪਟਕਾ ਜਿਹੜਾ ਇਹ ਆਮ 7-8 ਸਾਲਾਂ ਦੇ ਬੱਚੇ ਤੋਂ ਲੈ ਕੇ ਉੱਪਰ ਤੱਕ ਬੰਨ੍ਹਿਆ ਜਾਂਦਾ। ਆ ਦੇਖੋ, ਮੈਂ ਤੁਹਾਨੂੰ ਇਹ ਪਟਕਾ ਬੰਨ੍ਹ ਕੇ ਦੱਸਦੀ ਹਾਂ ਕਿਸ ਤਰ੍ਹਾਂ ਸਹੀ ਆਉਂਦਾ। ਆ ਦੇਖੋ, ਇਹਦਾ ਉਰੇ 25 ਆਇਆ ਤੀ, ਇਹ ਪਟਕਾ ਜਿਹੜਾ 30 ਹੈ। ਦੇਖੋ, ਦੇਖੋ 30 ਇੰਚ ਇਹ ਤਿਆਰ ਹੈ ਪਟਕਾ। ਆ ਦੇਖੋ, ਇਹਦੇ ਬੰਨ੍ਹ ਕੇ ਦਿਖਾਉਣੀ ਹੈ ਮੈਂ ਤੁਹਾਨੂੰ। ਤੁਸੀਂ ਪਟਕਾ ਕਿਵੇਂ ਬੰਨ੍ਹਣਾ ਹੈ ਹਨਾ, ਬੈਕ ਤੋਂ ਪਟਕਾ ਬੰਨ੍ਹਣਾ। ਪਹਿਲਾਂ ਬੱਚੇ ਦੇ ਇਸ ਤਰ੍ਹਾਂ ਆਪਾਂ ਬੱਚੇ ਦਾ ਜਿਹੜਾ ਫੇਸ ਹੈ ਇਹ ਤਾਹਾਂ ਚੁਕਾ ਕੇ ਤੁਸੀਂ ਇਹਨੂੰ ਆਪਣੇ ਜਿਹੜੀ ਇਹ ਆਪਣੇ ਆਪ ਭਰਵੱਟੇ ਹੁੰਦੇ ਨੇਗੇ ਇਹਨਾਂ ਦੇ ਉੱਪਰ ਇਹ ਇੰਨਾ ਕੁ ਇਸ ਤਰ੍ਹਾਂ ਕਰਕੇ ਆਹ ਤੁਸੀਂ ਜਿਹੜੇ ਵਾਲ ਨੇ ਆਪਣੀਆਂ ਐਂ ਹੱਥਾਂ ਨਾਲ ਵਿੱਚ ਪਾ ਕੇ ਐਵੇਂ ਕੰਨਾਂ ਦੇ ਪਿੱਛੋਂ ਦੀ ਇਸੇ ਤਰ੍ਹਾਂ ਤੁਸੀਂ ਇੱਧਰ ਕਰਨਾ।
ਕਰਕੇ ਫਿਰ ਬੱਚੇ ਦਾ ਮੂੰਹ ਹੈ ਜਿਹੜਾ ਨੀਵਾਂ ਕਰਾ ਕੇ ਉਰੇ ਪਿੱਛੇ ਗੱਠ ਦੇਣੀ ਹੈ। ਕਿਉਂਕਿ ਬਹੁਤ ਭੈਣਾਂ ਕਹਿੰਦੀਆਂ ਨੇ ਹਨਾ ਵੀ ਸਾਨੂੰ ਪਟਕਾ ਵੀ ਜਿਨ੍ਹਾਂ ਨੇ ਨਹੀਂ ਕਦੇ ਬੰਨ੍ਹਿਆ, ਨਹੀਂ ਬੰਨ੍ਹਣਾ ਨਹੀਂ ਆਉਂਦਾ, ਜਾਂ ਵੀ ਕਿਸ, ਆ ਦੇਖੋ, ਇਹ ਜਿਹੜੀ ਇੰਨੀ ਇਹ ਵੱਧ ਹੈਗਾ, ਇਹਦੇ ਨਾਲ ਇਹਦੇ ਉਰੇ ਆਪਾਂ ਗੱਠ ਦੇ ਦਾਂਗੇ, ਠੀਕ ਹੈ। ਗੱਠ ਦੇ ਕੇ ਇੱਕ ਫਿਰ ਤੁਸੀਂ ਹੱਥ 'ਚ ਫੜ ਲੈਣਾ, ਆਹ ਸਾਰਾ ਸੂਤਣਾ ਇਸ ਤਰ੍ਹਾਂ। ਦੇਖੋ, ਬਿਲਕੁਲ ਇਹ ਸੈੱਟ ਕਰ ਲੈਣਾ ਤੁਸੀਂ। ਮੂਹਰੋਂ ਇੱਕ ਵਾਰ ਫੇਰ ਚੈੱਕ ਕਰਨਾ ਵੀ ਇੱਥੇ ਤੱਕ ਪਟਕਾ ਤੁਸੀਂ ਬੰਨ੍ਹਣਾ ਹੈ। ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਕਰਾਂਗੇ, ਪਟਕਾ ਜਿਹੜਾ ਥੋੜ੍ਹਾ ਜਿਹਾ ਉੱਚਾ ਹੋ ਜਾਊਗਾ, ਠੀਕ ਹੈ। ਜਿਹੜਾ ਆਹ ਵਾਲਾ ਬਲ ਹੁੰਦਾ ਹੈ, ਇਹਨੂੰ ਤੁਸੀਂ ਚੱਕ ਕੇ ਇਸ ਤਰ੍ਹਾਂ ਸੈੱਟ ਕਰਨਾ ਐਵੇਂ। ਇੱਧਰ ਵੀ ਹੁੰਦਾ ਇਹ, ਇਹਨਾਂ ਨੂੰ ਦੋਨਾਂ ਨੂੰ ਇਹਦੀ ਤੁਸੀਂ ਗੱਠ ਟਾਈਟ ਕਰਕੇ, ਉਦੋਂ ਬਾਅਦ ਉਰੋਂ ਤੁਸੀਂ ਸਾਰਾ ਪਟਕਾ ਨਾ ਥੋੜ੍ਹਾ ਥੋੜ੍ਹਾ ਕਰਕੇ, ਆਹ ਦੇਖੋ ਐਵੇਂ ਇੱਧਰ ਇਸ, ਠੀਕ ਹੈ। ਫੇਰ ਤੁਸੀਂ ਇੱਥੇ ਇਹਦੀ ਗੱਠ ਮਾਰ ਦਿਓ। ਇਹਦੀ ਥੋੜ੍ਹੀ ਜਿਹੜੀ ਇਹਦੀ ਗੱਠ ਹੈ, ਇਹ ਥੋੜ੍ਹੀ ਜਿਹੀ ਟਾਈਟ ਦਿਓ ਕਿ ਇਹ ਪਟਕਾ ਚੱਕਿਆ ਨਾ ਜਾਵੇ। ਮੈਂ ਤੁਹਾਨੂੰ ਬਾਅਦ ਚ ਢਿੱਲਾ ਦੱਸਣ ਦਾ ਤਰੀਕਾ ਵੀ ਦੱਸੂੰਗੀ। ਇੱਥੇ ਤੁਸੀਂ ਪਟਕਾ ਥੋੜ੍ਹਾ ਜਿਹਾ ਕੱਸ ਕੇ ਬੰਨ੍ਹਣਾ ਇਸ ਤਰ੍ਹਾਂ, ਠੀਕ ਹੈ। ਬੰਨ੍ਹ ਕੇ ਫਿਰ ਇਹਦੂੰ ਬਾਅਦ ਜਿਹੜੀ ਆਹ ਵਾਲਾ ਚੀਜ਼ ਹੈ, ਇਹਨੂੰ ਤੁਸੀਂ ਉਰੋਂ ਫੜਨਾ, ਉਰੋਂ ਫੜ ਕੇ ਇਹਨੂੰ ਜਿਵੇਂ ਆਪਾਂ ਨਾ ਪੱਗ ਦੀ ਪੂਣੀ ਕਰਦੇ ਹੁੰਦੇ ਆ, ਉਹ ਚੀਜ਼, ਇਹਨੂੰ ਸਾਰੇ ਨੂੰ ਤੁਸੀਂ ਵਿੱਚ ਇਸ ਤਰ੍ਹਾਂ ਇੱਧਰੋਂ ਮੋੜ ਕੇ, ਐਵੇਂ ਮੋੜ ਕੇ ਫਿਰ ਤੁਸੀਂ ਪਟਕਾ ਜਿਹੜਾ, ਇਹ ਦੇਖੋ ਪਿੱਛੋਂ ਐਵੇਂ ਆ ਗਿਆ, ਠੀਕ ਹੈ। ਇਹਨੂੰ ਫਿਰ ਆਪਣਾ ਜਿਹੜਾ ਇਹ ਜੂੜਾ ਹੈ, ਇਹਦੇ ਉੱਤੋਂ ਦੀ ਐਵੇਂ ਘੁਮਾਉਣਾ। ਘੁਮਾ ਕੇ ਫਿਰ ਤੁਸੀਂ ਜਿਹੜਾ ਆਪਣਾ ਆਹ ਵਾਲਾ ਹੈ, ਇਹਨੂੰ ਆਪਦੇ ਅੰਗੂਠੇ ਨਾਲ ਇਸ ਤਰ੍ਹਾਂ ਚੱਕ ਕੇ ਇਹਦੇ ਵਿੱਚ ਦੀ ਕੱਢਣਾ ਇਹਨੂੰ, ਠੀਕ ਹੈ। ਕੱਢ ਕੇ ਦੇਖੋ, ਜਿਹੜਾ ਇਹ ਵਾਲਾ ਹੁੰਦਾ ਹੈ ਨਾ, ਜਿਹੜੇ ਤਾਂ ਥੋੜ੍ਹੇ ਜਿਹੇ ਵੱਡੇ ਹੁੰਦੇ ਨੇ ਬੱਚੇ, ਜਿਨ੍ਹਾਂ ਦਾ ਜੂੜਾ ਵੱਡਾ ਹੁੰਦਾ, ਉਹਨਾਂ ਦਾ ਸਰਕਲ ਵੱਡਾ ਹੁੰਦਾ, ਇਹ ਲੜ ਥੋੜ੍ਹਾ ਬਚ ਜਾਂਦਾ ਹੈ। ਲੇਕਿਨ ਜਿਹੜੇ ਬੱਚਿਆਂ ਦਾ ਥੋੜ੍ਹਾ ਜਿਹਾ ਜੂੜਾ ਹੈ ਜਿਹੜਾ ਛੋਟਾ ਹੁੰਦਾ, ਉਹ ਬਚ ਜਾਂਦਾ। ਇਹਨੂੰ ਤੁਸੀਂ ਬਸ ਜਿਹੜੀ ਆਪਣੀ ਆਹ ਵਾਲੀ ਆਹ ਆਪਾਂ ਬਣਾਈ ਤੀ, ਇਹਦੇ ਵਿੱਚ ਐਡਜਸਟ ਕਰਨਾ ਹੁੰਦਾ ਇਸ ਤਰ੍ਹਾਂ। ਇਹ ਆਰਾਮ ਨਾਲ ਇਹਦੇ ਵਿੱਚ ਐਡਜਸਟ ਹੋ ਜਾਂਦਾ। ਦੇਖੋ, ਇਸ ਤਰ੍ਹਾਂ ਪਿੱਛੋਂ ਆ ਗਿਆ। ਹੁਣ ਤੁਹਾਨੂੰ ਇਹਦੀ ਫਰੰਟ ਤੋਂ ਲੁੱਕ ਦਿਖਾਉਣੀ। ਦੇਖੋ, ਇਹ ਤੁਸੀਂ ਉਰੋਂ ਬਾਜ ਨਾਲ ਹਨਾ ਸਾਰਾ ਸਹੀ ਕਰ ਸਕਦੇ ਹੋ। ਉਦੋਂ ਬਾਅਦ ਹੁਣ ਜਿਵੇਂ ਥੋੜ੍ਹਾ ਜਿਹਾ ਪਟਕਾ ਟਾਈਟ ਹੈ, ਤੁਸੀਂ ਕੀ ਕਰਨਾ ਹੈ? ਤੁਸੀਂ ਇੱਧਰ ਆਹ ਜਿੱਥੇ ਆਪਾਂ ਨੇ ਗੱਠ ਦਿੱਤੀ, ਇੱਕ ਸਾਈਡ ਇੱਧਰ ਇਹਦੇ ਵਿੱਚ ਉਂਗਲ ਪਾਉਣੀ ਹੈ ਤੇ ਇੱਕ ਸਾਈਡ ਤੁਸੀਂ ਇੱਧਰ ਪਾਉਣੀ ਹੈ। ਫਿਰ ਇਹਨਾਂ ਨੂੰ ਉਂਗਲਾਂ ਦੋਨਾਂ ਨੂੰ ਤੁਸੀਂ ਇਸ ਤਰ੍ਹਾਂ ਜਿਹੜੀ ਉਹ ਗੱਠ ਹੈ ਆਪਾਂ ਨੇ ਦਿੱਤੀ ਤੀ, ਉਹਨੂੰ ਐਂ ਆਲੇ ਦੁਆਲੇ ਨੂੰ ਐਂ ਆਪਾਂ ਨੇ ਕਰ ਦੇਣਾ। ਤੇ ਦੇਖੋ, ਠੀਕ ਹੈ, ਉਹਦੇ ਨਾਲ ਜਿਹੜਾ ਪਟਕਾ ਹੈ, ਆਹ ਦੇਖੋ, ਜਿਹੜਾ ਇਹ ਪਟਕਾ ਹੈ ਆਪਣਾ, ਇਹ ਢਿੱਲਾ ਹੋ ਗਿਆ। ਉਹ ਆਹ ਆਪਣੇ ਜਿਹੜੇ ਬਾਲ ਨੇ, ਬਾਜ ਨਾਲ ਪਾ ਦਿਓ, ਮੈਂ ਤੁਹਾਨੂੰ ਪਾ ਕੇ ਦਿਖਾਉਂਦੀ ਹਾਂ।
ਇਸ ਤਰ੍ਹਾਂ ਹਨਾ ਤੁਸੀਂ ਆਪਣੇ ਬੱਚੇ, ਕਿਉਂਕਿ ਜਦੋਂ ਆਪਣੇ ਕੋਈ ਪਹਿਲਾ ਬੱਚਾ ਹੁੰਦਾ, ਆਪਾਂ ਨਹੀਂ ਪਟਕਾ ਬੰਨ੍ਹਿਆ ਹੁੰਦਾ, ਤੁਸੀਂ ਇਸ ਤਰ੍ਹਾਂ ਪਟਕਾ ਬੰਨ੍ਹ ਸਕਦੇ ਹੋ। ਹੁਣ ਮੈਂ ਤੁਹਾਨੂੰ ਹਨਾ ਜਿਹੜੇ ਛੋਟੇ ਬੱਚੇ ਨੇਗੇ ਆਪਣੇ ਵੀ, ਮਤਲਬ ਕਿ ਸਾਲ ਕੁ ਤੋਂ ਆਪਾਂ ਜਿਹੜੇ ਬੱਚੇ ਦਾ ਥੋੜ੍ਹਾ ਬਹੁਤਾ ਜੂੜਾ ਬਣਨ ਲੱਗ ਜਾਂਦਾ, ਜਾਂ ਆਪਾਂ ਕੋਈ ਰਬੜ ਬੈਂਡ ਜਾਂ ਰੁਮਾਲ ਧਰ ਕੇ ਹਨਾ ਪਟਕਾ ਬੰਨ੍ਹਣਾ ਹੈ, ਉਹਨਾਂ ਬਾਰੇ ਦੱਸਦੀ ਹਾਂ। ਉਹਨਾਂ ਲਈ ਕੀ ਹੈ ਜੀ, ਜਿਹੜਾ ਹੁਣ ਦੇਖੋ ਇਹ ਵਾਲਾ ਪਟਕਾ ਹੈਗਾ, ਇਹ ਪਟਕਾ ਜਿਵੇਂ ਮੇਰੇ ਲਵੇ ਛੋਟਾ ਪਟਕਾ ਇਹ, ਤੁਸੀਂ ਉਹਨਾਂ ਦੀ ਵੀ ਹਨਾ ਜਿਹੜੀ ਬੱਚਿਆਂ ਦੀ ਲੈਂਥ ਹੈਗੀ, ਜਿਵੇਂ ਮੈਂ ਤੁਹਾਨੂੰ ਦੱਸਿਆ ਉਸੇ ਤਰ੍ਹਾਂ ਮਿਣਨੀ ਆ। ਉਹਨਾਂ ਦੀ ਲੈਂਥ ਜਿਹੜੀ ਇਹ ਵਾਲੀ ਹੈ, ਇਹ ਇਸੇ ਤਰ੍ਹਾਂ ਮਿਣ ਕੇ 5 ਇੰਚ ਵੱਧ ਰੱਖਣਾ ਹੈਗਾ। ਬਾਕੀ ਜਿਹੜਾ ਪਿਛਲਾ ਹੈਗਾ ਉਹਨਾਂ ਦਾ ਤੁਸੀਂ ਕੀ ਕਰਨਾ ਹੈ, ਉਰੋਂ ਲੈ ਕੇ ਦੇਖੋ, ਉਰੋਂ ਲੈ ਕੇ, ਠੀਕ ਹੈ, ਐਵੇਂ ਤੁਸੀਂ ਜਿੰਨਾ ਕੁ ਉਹਨਾਂ ਦਾ ਜੂੜਾ ਹੈਗਾ, ਇਹ ਇਸ ਤਰ੍ਹਾਂ ਉਹਦੇ ਉੱਤੋਂ ਦੀ ਘੁਮਾ ਕੇ ਐਵੇਂ ਇੰਨਾ ਕੁ ਇਹਨੂੰ ਵੱਧ ਰੱਖ ਲਵੇ ਲੜ ਨੂੰ, ਠੀਕ ਹੈ। ਜਿਹੜੇ ਛੋਟੇ ਬੱਚਿਆਂ ਦਾ ਪਟਕਾ ਮੈਂ ਤੁਹਾਨੂੰ ਉਹ ਦੱਸਦੀ ਹਾਂ। ਹੁਣ ਦੇਖੋ, ਉਰੋਂ ਤੋਂ ਲਾ ਕੇ ਤੁਸੀਂ ਬੱਚੇ ਦਾ ਆਪਦੇ ਦਾ ਤੁਸੀਂ ਉਰੋਂ ਲਾ ਲਿਓ ਤੇ ਉਰੋਂ ਉਹਦੇ ਜੂੜੇ ਦੇ ਆਲੇ ਦੁਆਲੇ ਟਰਨ ਕਰ ਦਿਓ ਇਹਨੂੰ ਇੰਚੀ ਟੇਪ ਨੂੰ ਐਵੇਂ ਕਰਕੇ ਜੂੜੇ ਦੇ ਆਲੇ ਦੁਆਲਿਓਂ ਜਿੰਨਾ ਤੁਸੀਂ ਬਸ ਇੱਥੇ ਐਡਾ ਕੁ ਲੜ ਚਾਹੀਦਾ 5 ਕੁ ਇੰਚ ਵੱਧ, ਠੀਕ ਹੈ। ਜਿੰਨਾ ਤੁਹਾਡਾ ਉਰੇ ਇਹਨੂੰ ਇੰਚੀ ਟੇਪ ਨੂੰ ਟੱਚ ਕਰਨ ਤੋਂ ਬਾਅਦ 5 ਕੁ ਇੰਚ ਜ਼ਿਆਦਾ ਚਾਹੀਦਾ ਹੈਗਾ, ਓਨਾ ਜਿਹੜੀ ਉਹਦੀ ਲੰਬਾਈ ਹੈ ਤੁਸੀਂ ਉਹ ਲੈਣੀ ਹੈਗੀ, ਠੀਕ ਹੈ। ਇਹ ਮੈਂ ਤੁਹਾਨੂੰ ਛੋਟੇ ਬੱਚੇ ਦਾ ਦੱਸਦੀ ਹਾਂ। ਛੋਟੇ ਬੱਚੇ ਦਾ ਇਸੇ ਤਰ੍ਹਾਂ ਉਹਦੇ ਜੂੜੇ ਦਾ ਨਾਪ ਲੈਣਾ ਤੁਸੀਂ। ਜੀ ਇਹ ਤਾਂ ਮੈਂ ਹੁਣ ਬੱਚੇ ਦੇ ਤੁਹਾਨੂੰ ਦੱਸਿਆ, ਜਿੰਨਾ ਛੋਟੇ ਬੱਚੇ ਦੇ ਜੂੜੇ ਦੇ ਅਕੋਰਡਿੰਗ ਉਰੇ ਇੰਨਾ ਆਉਂਦਾ, ਉਦੋਂ ਤੁਸੀਂ 5 ਇੰਚ ਜ਼ਿਆਦਾ ਲੈ ਕੇ ਤਿਆਰ ਕਰਨਾ ਹੈਗਾ। ਜਿਹੜੀ ਉਹਦੀ ਲੰਬਾਈ ਹੈ ਛੋਟੇ ਬੱਚੇ ਦੀ, ਉਹ ਉਹਦਾ ਸਿਰ ਮਿਣ ਕੇ ਉਰੋਂ ਐਵੇਂ ਜਿੰਨਾ ਕੁ ਤੁਹਾਡੇ ਜੂੜੇ ਦੇ ਆਲੇ ਦੁਆਲੇ ਆਉਂਦਾ ਹੈਗਾ ਇੱਥੇ ਤੱਕ, ਉਦੋਂ 5 ਕੁ ਇੰਚ ਜ਼ਿਆਦਾ ਰੱਖ ਕੇ ਉਹਦੀ ਜਿਹੜੀ ਲੰਬਾਈ ਹੈ ਉਹ ਲੈ ਲੈਣੀ ਹੈ। ਉਹਦੀ ਬਾਅਦ ਤੁਸੀਂ ਇੱਕ ਕੰਨੀ ਹੈ ਜਿਹੜੀ ਜਿੰਨੀ ਉਹਦੀ ਮੂਹਰੋਂ ਆਉਂਦੀ ਹੈ ਕੰਨੀ, ਇੱਧਰੋਂ ਆਹ ਸਾਈਡ ਲੇੜ ਦਿਓ ਤੇ ਇੱਥੋਂ ਜਿਹੜੀ ਉਹਦੀ ਆਹ ਕੰਨੀ ਹੁੰਦੀ ਹੈ ਦੂਸਰੀ ਕੰਨੀ, ਇੱਥੋਂ ਉਹਦਾ ਕੱਪੜਾ ਲਾਹ ਦਿਓ। ਇਹ ਛੋਟੇ ਬੱਚੇ ਦਾ ਪਟਕਾ ਜਿਸ ਤਰ੍ਹਾਂ ਐਵੇਂ ਦੇਖੋ, ਛੋਟੇ ਬੱਚੇ ਦੇ ਪਟਕੇ ਦੀ ਜਿਹੜੀ ਲੁੱਕ ਹੈ ਇੰਨੀ ਕੁ ਹੁੰਦੀ ਹੈ। ਆਹ ਦੇਖੋ, ਠੀਕ ਹੈ, ਉਹਦੀ ਲੰਬਾਈ ਹੈ ਜਿਹੜੀ ਉਹ ਘਟ ਜਾਂਦੀ ਹੈ, ਕਿਉਂਕਿ ਉਹਦਾ ਛੋਟਾ ਹੁੰਦਾ ਸਿਰ, ਉਹਦਾ ਜੂੜਾ ਵੀ ਛੋਟਾ ਹੁੰਦਾ ਤੇ ਜਿਹੜਾ ਜ਼ਿਆਦਾ ਕੱਪੜਾ ਹੁੰਦਾ, ਜੇ ਆਪਾਂ ਦੋਨੇ ਕੰਨੀਆਂ ਰੱਖਦੇ ਹਾਂ, ਉਹ ਓਨਾ ਐਡਜਸਟ ਨਹੀਂ ਹੁੰਦਾ। ਬਸ ਤੁਸੀਂ 6-7 ਸਾਲ ਦੇ ਬੱਚੇ ਤੋਂ ਬਾਅਦ ਦਾ ਇਹ ਨਾਪ ਹੈ, ਜਦੋਂ ਉਦੋਂ ਵੱਡੇ ਬੱਚੇ ਦਾ ਬਸ ਆਹ ਜਿਹੜੀ ਚੀਜ਼ ਹੈਗੀ, ਘੇਰ ਹੈ, ਉਹ ਵੱਧ ਜਾਂਦਾ, ਲੰਬਾਈ ਉਹਦੀ ਵੀ ਉਨੀ ਹੀ ਰਹਿੰਦੀ ਹੈਗੀ। ਅੱਜ ਮੈਂ ਤੁਹਾਨੂੰ ਜਿਹੜੀ ਇਹ ਪਟਕੇ ਦੀ ਵੀਡੀਓ ਬਣਾਈ ਹੈ ਹਨਾ, ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਣਾ, ਤੇ ਤੁਸੀਂ ਆਪਣੇ ਬੱਚੇ ਦਾ ਜਿਹੜਾ ਪਟਕਾ ਹੈ ਤਿਆਰ ਕਰਕੇ ਦੇਖਣਾ ਵੀ ਤੁਹਾਡੇ ਬੱਚੇ ਦਾ ਪਟਕਾ ਜਿਹੜਾ ਉਹ ਸਹੀ ਆ ਰਿਹਾ ਹੈਗਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।